ਸਾਰਿਆਂ ਨੂੰ ਜੈ ਮਸੀਹ ਦੀ। ਸਾਡੀ ਗਵਾਹੀ ਇਹ ਆ ਕਿ ਅਸੀਂ ਪਰਮੇਸ਼ਵਰ ਦੇ ਘਰ ਆਉਂਦੇ ਆ। ਇਹ ਪਵਿੱਤਰ ਤੇ ਸੱਚਾ ਚਰਚ ਵਾ। ਖੋਜੇਵਾਲਾ ਚਰਚ ਜਿਹੜਾ ਵਾ, ਇੱਕ ਪਵਿੱਤਰਤਾਈ ਦੀ ਨੀਂਹ ਧਰੀ ਹੋਈ ਆ ਇਹਦੇ ਤੇ। 2017 ਦੇ ਵਿੱਚ ਮੈਨੂੰ ਪੰਜ ਡਾਕਟਰਾਂ ਨੇ ਕਹਿ ਦਿੱਤਾ ਸੀ ਕਿ ਤੁਹਾਨੂੰ ਹਾਰਟ ਦੀ ਪ੍ਰੋਬਲਮ ਆ, ਇਹਨੂੰ ਲੁਧਿਆਣੇ ਲੈ ਜਾਓ। ਪਰ ਜਦੋਂ ਖੋਜੇਵਾਲ ਚਰਚ ਦੇ ਵਿੱਚੋਂ ਰੱਬ ਦੇ ਦਾਸਾਂ ਨੇ, ਪਾਸਟਰ ਹਰਪ੍ਰੀਤ ਦਿਓਲ ਨੇ, ਪਾਸਟਰ ਗੁਰਸ਼ਰਨ ਨੇ ਮੇਰੇ ਵਾਸਤੇ ਪ੍ਰਾਰਥਨਾ ਕੀਤੀਆਂ ਤੇ ਪਰਮੇਸ਼ਵਰ ਨੇ ਮੈਨੂੰ ਕੋਈ ਹਾਰਟ ਦੀ ਪ੍ਰੋਬਲਮ ਨਹੀਂ ਆਈ। ਮੇਰੀਆਂ ਸਾਰੀਆਂ ਰਿਪੋਰਟਾਂ ਓਕੇ ਆਈਆਂ ਤੇ ਇੱਥੇ ਫ੍ਰੀ ਦੇ ਵਿੱਚ ਇਲਾਜ ਹੁੰਦਾ ਵਾ, ਫ੍ਰੀ ਦੇ ਡਾਕਟਰ ਆ। ਮੇਰਾ ਪ੍ਰਭੂ ਯਿਸੂ ਮਸੀਹ ਜਿੰਦਾ ਪਰਮੇਸ਼ਵਰ ਆ, ਡਾਕਟਰਾਂ ਦਾ ਡਾਕਟਰ ਆ। ਤੇ ਸਾਰਿਆਂ ਨੂੰ ਬੇਨਤੀ ਕਰਦੀ ਹਾਂ, ਭਾਰ ਦੇ ਬੋਝ ਦੇ ਥੱਲੇ ਦਬੇ ਲੋਕੋ, ਬਿਮਾਰੋ, ਲਾਚਾਰੋ, ਖੋਜੇਵਾਲ ਦੀ ਧਰਤੀ ਤੇ ਆਓ ਤੇ ਉਸੇ ਵੇਲੇ ਹੀ ਚੰਗਿਆਈ ਤੇ ਸ਼ਿਫਾ ਪਾਓ। ਸ਼ਿਫਾ ਤੇ ਚੰਗਿਆਈ ਯਿਸੂ ਮਸੀਹ ਦੇ ਕੋਲ ਆ। ਸਾਰਿਆਂ ਨੂੰ ਜੈ ਮਸੀਹ ਦੀ, ਹਾਲੇਲੂਇਆ।
ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੈਨੂੰ ਪਾਸਟਰ ਗੁਰਸ਼ਰਨ ਦਿਓਲ ਜੀ ਤੇ ਪਾਸਟਰ ਦਿਓਲ ਜੀ ਨੇ ਕਿਹਾ ਸੀ ਕਿ ਤੁਸੀਂ 7 ਦਿਨ ਦੋਨਾਂ ਜੀਆਂ ਨੇ ਨਾ ਨਵੇਂ ਚਰਚ 'ਚ ਆ ਕੇ ਸਵੇਰੇ ਪ੍ਰੇਅਰ ਕਰਨੀ ਆ 7 ਦਿਨ। 7 ਦਿਨਾਂ ਦੇ ਬਾਅਦ ਮੇਰੇ ਹਸਬੈਂਡ ਨੂੰ ਸੁਪਨਾ ਆਇਆ ਕਿ ਸਾਡੇ ਘਰ ਪਰਮੇਸ਼ਰ ਨੇ ਬੇਟੇ ਦੀ ਆਸ਼ੀਸ਼ ਦਿੱਤੀ ਆ ਤੇ ਪਾਸਟਰ ਜੀ ਨੇ ਕਿਹਾ ਸੀ ਇਹ ਤੁਹਾਡੀ ਪ੍ਰਾਰਥਨਾ ਦਾ ਉੱਤਰ ਆ। ਉਸ ਤੋਂ ਬਾਅਦ ਮੇਰੇ ਬੇਬੀ ਬੁਆਏ ਡੇਵਿਡ ਹੋਇਆ।